ਮਿੱਤਰੋ, ਜਿਹੜੇ ਵੀ ਪਾਸੇ ਤੁਸੀਂ ਨਿਗਾਹ ਮਾਰੋਗੇ, ਅੱਗ ਨੇ ਚਾਰੇ ਪਾਸੇ ਹੀ ਕਹਿਰ ਮਚਾਇਆ। ਇੱਧਰ ਤੁਸੀਂ ਦੇਖ ਸਕਦੇ ਹੋ, ਨਿਗਾਹ ਮਾਰੋ ਦੂਰ ਦੂਰ ਤੱਕ, ਅੱਗ ਨੇ ਪੂਰਾ ਕਹਿਰ ਮਚਾਇਆ। ਤਲਕਿਆਂ ਦੇ ਤਲਕੇ ਨਾੜ ਤੇ ਕਣਕ ਨੂੰ ਤਬਾਹ ਕਰਕੇ ਰੱਖ ਦਿੱਤਾ। ਆਹ ਕਿਸੇ ਗਰੀਬ ਕਿਸਾਨ ਦੀ ਥੋੜ੍ਹੀ ਜਿਹੀ ਜ਼ਮੀਨ ਸੀ ਤੇ ਤੁਸੀਂ ਆਹ ਸਿੱਟੇ ਥੱਲੇ ਵੀ ਦੇਖ ਸਕਦੇ ਹੋ, ਪੂਰੇ ਸਿੱਟੇ ਸੜੇ ਪਏ ਨੇ। 2-3 ਕਿੱਲੇ ਪੈਲੀ ਸੀ, 2-3 ਕਿੱਲੇ ਕਣਕ ਸੀ, ਖੜ੍ਹੀ ਹੋਈ ਕਣਕ ਨੂੰ ਅੱਗ ਲੱਗੀ। ਤੇ ਇੱਧਰ ਸਾਡੇ ਨਾਲ ਇਹ ਗਰੀਬ ਪਰਿਵਾਰ ਮੌਜੂਦ ਆ। ਮਾਤਾ ਵਿਚਾਰੀ ਇੱਥੇ ਹੁੱਬ ਹੁੱਬ ਕੇ ਰੋਂਦੀ ਪਈ। ਮਾਤਾ ਜੀ, ਕੀ ਕਹੋਗੇ?
ਕੀ ਦੱਸੀਏ, ਮੇਰਾ ਮੁੰਡਾ ਕੰਬਾਈਨ ਤੇ ਲੱਗਾ ਹੁੰਦਾ ਸੀ। ਅੱਛਾ ਜੀ। ਮੈਂ ਰੋਂਦੀ ਨਹੀਂ ਇੱਥੇ ਬਹਿ ਕੇ, ਪੁੱਤਰ ਤੂੰ ਵੀ ਆ ਤੇ ਕੰਬਾਈਨਾਂ ਮੇਰੀਆਂ ਹੀ ਹੋ ਜਾਣੀਆਂ, ਇੱਥੇ ਬਹਿ ਤੇ ਰੋਨੀ ਆ। ਵਾਲੇ ਸਾਡੀ ਕਿਸਮਤ ਹਾਰ ਗਈ। ਕੀ ਮੰਦਾ ਹਾਂ, ਮੇਰਾ ਪੁੱਤਰ ਇਹਦੇ ਤੋਂ ਵੱਡਾ ਮੁੱਕਾ ਵਾ, ਕੰਬਾਈਨਾਂ ਦਾ ਫੋਰਮੈਨ ਸੀ ਵੱਡਾ। ਸਾਨੂੰ ਕੰਬਾਈਨ ਨਹੀਂ ਮਿਲੀ, ਪਰਸੋਂ ਅਸੀਂ ਉਹ ਜੱਟ ਨੇ ਸਾਨੂੰ ਕੰਬਾਈਨ ਨਹੀਂ ਲੱਗਣ ਦਿੱਤੀ, ਅਸੀਂ ਮਿੰਨਤਾਂ ਕੀਤੀਆਂ ਨੇ। ਜੀ। ਮੈਂ ਕਿਹਾ ਸਾਨੂੰ ਵੱਢ ਆਉਂਦੇ, ਅਸੀਂ ਪੈਸੇ ਨਗਦ ਲਿਆ ਤੇ ਨਾ ਤੈਨੂੰ ਆੜ੍ਹਤ ਤੋਂ ਦੇ ਦਿਆਂਦੇ, ਸਾਡੇ ਮਾਣੇ ਲੱਗਣ ਦੇ। ਤੇ ਚੌਧਰੀ ਗੁਆਂਢੀ ਨੂੰ ਪੁੱਛਿਆ, ਮੈਂ ਕਿਹਾ ਅੱਛਾ, ਸਾਨੂੰ ਮਸ਼ੀਨ ਲਾ ਦੇ ਤੇ ਅਸੀਂ ਤੈਨੂੰ ਪੈਸੇ ਨਗਦ ਦੇ ਦਿਆਂਦੇ। ਉਹਨੇ ਸਾਡੇ ਮਣ ਕੰਬਾਈਨ ਬੱਲੀ ਨਹੀਂ ਲੱਗਣ ਦਿੱਤੀ। ਅਸੀਂ ਕੱਲ੍ਹ ਦਾ ਪਰਸੋਂ ਦਾ ਭੱਜਣ ਲੱਗੇ ਆਂ। ਮੇਰਾ ਮੁੰਡਾ ਜਿਹਾ ਭੋਲਾ ਜਿਹਾ, ਜਿਹੜਾ ਨਹੀਂ ਵਿਚਾਰਾ ਗੱਲ ਕਰ ਸਕਦਾ। ਅੱਛਾ ਜੀ। ਜਿਹੜਾ ਵੱਡਾ ਸੀ ਕੰਬਾਈਨਾਂ ਚਲਾਉਂਦਾ ਸੀ, ਉਹ ਮੁੱਕ ਗਿਆ। 5 ਸਾਲ ਹੋ ਗਏ ਨੇ, ਆਹ ਹੁਣ 4 ਸਾਲ ਹੋ ਗਏ ਉਹਨੂੰ ਮੁੱਕੇ ਨੂੰ। ਫਿਰ ਇੱਥੇ ਸਵੇਰੇ ਆਈ, ਮੇਰੀ ਜਦੋਂ ਕਿਸਮਤ ਹਾਰਦੀ ਹੈ ਨਾ, ਮੈਂ ਵੇਲੇ ਆਈ ਹਾਂ 9 ਵਜੇ, ਇੱਥੇ ਬਹਿ ਤੇ ਵੱਟ ਤੇ ਰੋਂਦੀ ਰਹੀ ਕਰ ਕਰ ਮੁੰਡੇ ਰੋ ਤੇ, ਤੇ ਮੈਂ ਉੱਠ ਤੇ ਗਈ, ਜਿਹੜੇ ਪੱਠਿਆਂ ਦੇ ਪੱਠੇ ਵੱਢਦਾ ਪਿਆ ਸੀ। ਮੈਂ ਇਹਨੂੰ ਨਹੀਂ ਦੱਸਾਂਗਾ। ਮੈਂ ਇੱਕ ਮੰਗੂ ਹੋਇਆ ਤੇ ਕੰਬਾਈਨਾਂ ਹਟਾ ਲਵਿਆ, ਅੱਜ ਆਪਣੇ ਵੇਖ ਨੇ ਕੋਈ ਆਪਣਾ ਚਾਰਾ ਨਹੀਂ ਛੱਡਦਾ ਪਿਆ।
ਬਾਬਾ ਜੀ, ਕੀ ਕਹੋਗੇ ਹੁਣ, ਮਤਲਬ ਕਿ ਜਿਹੜਾ ਕੁਝ ਹੈਗਾ ਸੀ ਉਹ ਲੁੱਟਿਆ ਗਿਆ?
ਲੁੱਟਿਆ ਗਿਆ, ਕੀ ਕਹਿਣਾ ਹੁਣ।
ਦੇਖੋ, ਇਹਨਾਂ ਬਜ਼ੁਰਗਾਂ ਦੇ ਅੱਖਾਂ ਦੇ ਵਿੱਚ ਵੀ ਹੰਝੂ ਨੇ, ਕਿਉਂਕਿ ਖਾਣ ਜੋਗੀ ਕਣਕ ਵੀ ਨਹੀਂ ਬਚੀ, 2-3 ਕਿੱਲੇ ਹੀ ਜ਼ਮੀਨ ਸੀ ਤੇ ਹੁਣ ਗਰੀਬ ਪਰਿਵਾਰ ਇੱਥੇ ਹੁੱਬ ਹੁੱਬ ਕੇ ਰੋਂਦਾ ਪਿਆ। ਭੈਣ ਜੀ, ਜਦੋਂ ਲੱਗੀ ਅੱਗ, ਉਦੋਂ ਪਤਾ ਨਹੀਂ ਲੱਗਾ?
ਨਹੀਂ ਪਤਾ ਲੱਗਾ।
ਪਤਾ ਨਹੀਂ ਲੱਗਾ ਜੀ?
ਨਹੀਂ ਪਤਾ ਲੱਗਾ, ਇਹ ਤਾਂ ਦੂਰੋਂ ਵੇਂਹਦੇ ਵੇਂਹਦੇ ਤੇ ਇਹ ਨਹੀਂ ਪਤਾ ਵੀ ਆਵੇ ਕੋਲ ਪੈ ਗਈ।
ਅੱਛਾ, ਠੀਕ ਹੈ। ਕਿੰਨੀ ਜ਼ਮੀਨ ਸੀ ਇੱਥੇ ਤੁਹਾਡੀ?
2.5-3 ਕੁ ਕਿੱਲੇ ਬਣ ਜਾਂਦੀ, 3 ਕਿੱਲੇ।
ਸਾਰੀ ਹੁਣ ਕਣਕ ਸੜ ਗਈ?
ਸਾਰੀ ਸੜ ਗਈ, ਆ ਟਿੱਬੀਆਂ ਚੁਆੜਾ ਰੱਬ ਛੱਡ ਗਏ, ਨਹੀਂ ਕੋਈ ਸਾਡੇ।
ਅੱਛਾ, ਤੇ ਬਾਬਾ ਜੀ, ਕਿਸੇ ਫਾਇਰ ਬ੍ਰਿਗੇਡ ਨੂੰ ਜਾਂ ਪੁਲਿਸ ਨੂੰ ਫੋਨ ਨਹੀਂ ਕੀਤਾ ਤੁਸੀਂ?
ਕਿਸੇ ਨਹੀਂ ਕੀਤਾ, ਉਹਨੂੰ ਕੀਤਾ ਸੀ ਦੂਜੇ ਪਾਣੀ ਵਾਲੇ ਨੂੰ।
ਅੱਛਾ, ਫਾਇਰ ਬ੍ਰਿਗੇਡ ਨੂੰ ਕੀਤਾ।
ਉਹ ਆਇਆ ਹੀ ਕੋਈ ਨਹੀਂ।
ਆਇਆ ਨਹੀਂ ਗਾ?
ਪਿੱਛੇ ਆਇਆ ਖਰੇ, ਉੱਥੇ ਕਿਤੇ ਖਰਾਬ ਕੋਈ ਹੋ।
ਅੱਛਾ, ਸਾਡੇ ਨਾਲ ਇੱਧਰ ਕਿਸਾਨ ਜਥੇਬੰਦੀ ਦੇ ਆਗੂ ਵੀ ਨੇ, ਛਿੰਦਾ ਸਿੰਘ ਸਰੂਪੇ ਵਾਲਾ। ਬਾਈ ਜੀ, ਕੀ ਕਹੋਗੇ? ਸਰਕਾਰ ਤਾਂ ਕਹਿੰਦੀ ਹੈ ਜੀ ਪੁਖਤਾ ਪ੍ਰਬੰਧ ਕੀਤੇ ਨੇ, ਪੁਖਤਾ ਇੰਤਜ਼ਾਮ ਕੀਤੇ ਨੇ।
ਨਹੀਂ ਨਹੀਂ ਬਾਈ ਜੀ, ਇਹ ਨਾ ਇਕੱਲੇ ਜਿਵੇਂ ਇੱਕ ਲੋਕਾਂ ਨੂੰ ਤਸੱਲੀਆਂ ਦੇਈ ਜਾਂਦੇ ਆ। ਅੱਗ ਲੱਗੀ ਨੂੰ ਕਾਫੀ ਟਾਈਮ ਪਿੱਛੋਂ ਹਵਾ ਬਹੁਤ ਤੇਜ਼ ਸੀ ਇੱਕ ਤਾਂ, ਪਰ ਫਾਇਰ ਬ੍ਰਿਗੇਡ ਨਹੀਂ ਆਈ ਪਹੁੰਚੀ। ਤੇ ਗੁਰੂ ਸਾਹਿਬ ਬੜੇ ਚਿਰ ਦੀ ਮੰਗ ਕੀਤੀ, ਸਾਡੇ ਪਿਛਲੇ 3 ਕੁ ਸਾਲ ਹੋ ਗਏ ਪਿੰਡ ਅੱਗ ਲੱਗੀ ਸੀਗੀ, ਉਦੋਂ ਵੀ ਮੰਗ ਕੀਤੀ ਸੀ ਵੀ ਆਪਣੇ ਇੱਥੇ ਹੋਣੀ ਚਾਹੀਦੀ ਗੁਰੂ ਸਾਹਿਬ ਫਾਇਰ ਬ੍ਰਿਗੇਡ, ਪਰ ਨਹੀਂ, ਲੋਕੀ ਵੋਟਾਂ ਪਾ ਕੇ ਭੁੱਲ ਜਾਂਦੇ ਆ। ਠੀਕ ਆ, ਹੁਣ ਆਹ ਜੇ ਗਰੀਬ ਦੀ ਮੱਚੀ ਕਣਕ, ਘੱਟੋ ਘੱਟ 1.5 ਲੱਖ ਦੀ ਕਣਕ ਹੋਣੀ ਵਿਚਾਰੇ ਦੀ, ਕੋਈ 60-70 ਹਜ਼ਾਰ ਰੁਪਈਆ ਖਰਚਾ ਕੀਤਾ ਹੋਣਾ, ਤੇ ਇਹ ਕਿੱਥੋਂ ਦੱਸ, ਇੱਥੋਂ ਉਹਨੇ ਸੋਚ ਸੀਗੀ ਵੀ ਇੱਥੋਂ ਸਾਰਾ ਕੁਝ ਚੱਲਣਾ ਸੀਗਾ, ਤੇ ਅੱਜ ਸਾਰਾ ਕੁਝ ਖਤਮ ਹੋ ਚੁੱਕਿਆ ਵਿਚਾਰਿਆਂ ਦਾ। ਪਰ ਜੇ ਅੱਜ ਸਰਕਾਰ, ਚਲੋ ਨੁਕਸਾਨ ਤਾਂ ਹੋ ਗਿਆ, ਸਰਕਾਰ ਹੁਣ ਦਾਅਵੇ ਕਰੀ ਜਾਂਦੀ ਆ, ਜਿਨ੍ਹਾਂ ਦੇ ਹੁਣ ਨੁਕਸਾਨ ਹੋਏ ਆ, ਪਿਛਲੀ ਵਾਰ ਉਹ ਨਹੀਂ ਮਿਲੇ, ਮਿਲਣੇ ਨਹੀਂ ਬਾਈ ਜੀ। ਇਹਨਾਂ ਨੂੰ ਕੱਟ ਕੇ 2 ਲੱਖ ਦਾ ਸਰਕਾਰ ਚੈੱਕ ਦੇਵੇ, ਫਿਰ ਤਾਂ ਅਗਲੇ ਵੀ ਚਲੋ ਭੁੱਲ ਜਾਣ, ਪਰ ਮਿਲਣਾ ਕੁਛ ਨਹੀਂਗਾ ਬਾਈ ਜੀ, ਇਹ ਇੱਕ ਫੋਕੇ ਦਾਅਵੇ ਆ।
ਨਹੀਂ, ਸਰਕਾਰ ਤਾਂ ਕਹੀ ਜਾਂਦੀ ਅਸੀਂ ਗਰਦੌਰੀਆਂ ਕਰਨ ਵਾਸਤੇ ਪਟਵਾਰੀਆਂ ਦੀਆਂ ਟੀਮਾਂ ਬਣਾ ਦਿੱਤੀਆਂ ਨੇ ਤੇ ਹੁਣ ਗਰਦੌਰੀਆਂ ਹੋਣਗੀਆਂ, ਤੇ ਜਦੋਂ ਗਰਦੌਰੀਆਂ ਹੋ ਗਈਆਂ, ਨਾਲ ਦੀ ਨਾਲ ਖਾਤਿਆਂ 'ਚ ਪੈਸੇ ਆ ਜਾਣਗੇ।
ਬਾਈ ਜੀ, ਸਾਡੇ ਪਿੰਡ ਵੀ 4-5 ਸਾਲ ਪਹਿਲਾਂ ਹੋਈਆਂ ਸੀ ਗਰਦੌਰੀਆਂ, ਕਿਸੇ ਨੂੰ ਕੁਛ ਨਹੀਂ ਮਿਲਿਆ। ਅੱਛਾ। ਉਦੋਂ ਵੀ ਘੱਟੋ ਘੱਟ 100 ਕਿੱਲੇ ਦੇ ਨੇੜੇ ਸੜਿਆ ਸੀਗਾ, ਕਿਸੇ ਨੂੰ ਕੁਛ ਨਹੀਂ ਮਿਲਦਾ ਬਾਈ ਜੀ। ਇਹ ਬਸ ਕੱਲੀਆਂ ਬਸ ਹਵਾ 'ਚ ਗੱਲਾਂ, ਨਹੀਂ ਮਿਲਣਾ, ਕੁਛ ਨਹੀਂ ਮਿਲਣਾ।
ਹਵਾ 'ਚ ਹੀ ਗੱਲਾਂ। ਪਰ ਸਰਕਾਰ ਤਾਂ ਵੱਡੇ ਦਾਅਵੇ ਕਰਦੀ।
ਕਰੀ ਜਾਵੇ, ਨਹੀਂ ਮਿਲਣਾ। ਤੁਸੀਂ ਇੱਥੇ, ਤੁਸੀਂ ਆਜ਼ਾਦ ਜੀ, ਤੁਸੀਂ ਵੀ ਇੱਥੇ ਆ, ਨਹੀਂ ਮਿਲਣਾ ਕਿਸੇ ਨੂੰ ਕੁਛ। ਪਹਿਲਾਂ ਤੁਸੀਂ ਆ ਕੇ 2 ਮਹੀਨਿਆਂ ਨੂੰ, 3 ਮਹੀਨਿਆਂ ਨੂੰ ਪੁੱਛ ਸਕਦੇ ਇਹਨਾਂ ਨੂੰ ਜੇ ਮਿਲ ਗਿਆ ਤਾਂ। ਸਾਨੂੰ ਪਤਾ ਨਾ, ਸਾਡੇ ਪਿੰਡ ਪਿਛਲੀ ਵਾਰ ਅੱਗ ਲੱਗੀ ਸੀਗੀ, ਨਹੀਂ ਮਿਲਿਆ ਅਜੇ ਤੱਕ ਕੁਛ ਵੀ।
ਵੀਰ ਜੀ, ਕਿਸੇ ਕੰਬਾਈਨ ਵਾਲੇ ਦਾ ਪਤਾ ਨਹੀਂ ਕੀਤਾ? ਕੋਈ ਕੰਬਾਈਨ ਵਾਲਾ ਮਿਲਿਆ ਨਹੀਂ ਜਾਂ ਉਹਦੀ ਕੋਈ ਪਤਾ ਹੀ ਨਹੀਂ? ਅੱਛਾ, ਮਿਲਿਆ ਹੀ ਨਹੀਂ।
ਨਹੀਂ ਆਂਦੇ, ਥੋੜੇ ਟੱਕ ਤੇ ਨਹੀਂ ਆਂਦੇ।
ਅੱਛਾ।
ਵੱਡੇ ਟੱਕ ਤੇ ਆਂਦੇ ਨੇ। ਅੱਛਾ। ਠੀਕ ਹੈ। ਵੀ ਅਸੀਂ ਸਾਡੀ ਜ਼ਮੀਨ 28 ਕਿੱਲੇ, 28 ਕਿੱਲਿਆਂ ਚ ਨਹੀਂ ਆਂਦੇ। ਆਂਦੇ ਸੀ ਜ਼ਿਆਦਾ ਜ਼ਿਆਦਾ ਪਾਹੇ ਆਏ ਨੇ, ਚੌਧਰੀਆਂ ਦੀ ਆਈ, ਉਹਨਾਂ ਵਢਾ ਲਈ। ਉਹਨਾਂ ਸਾਡੇ ਵੱਲ ਨਹੀਂ ਲੱਗਣਾ। ਆਂਦੇ ਤੁਸੀਂ ਹੋਰ ਕੋਈ ਮੰਗਾ ਲਓ, ਜਿਹੜੇ ਵੱਡੇ ਦਾ ਕਰਨਾ ਸੀ ਪਤਾ, ਤੇ ਹੋਰ ਕੋਈ ਨਹੀਂ ਆਪਣਾ। ਅਸੀਂ ਉਡੀਕਦੇ ਰਹੇ ਹਾਂ, ਅੱਜ ਮਸ਼ੀਨ 12 ਵਜੇ ਆਉਣੀ ਹੈ। ਉਹ ਮਾਲਕ ਨੇ ਪਹਿਲਾਂ ਹੀ ਆਦਾ।
ਦੇਖੋ ਮਿੱਤਰੋ, ਸਰਕਾਰਾਂ ਇਹ ਦਾਅਵੇ ਕਰਦੀਆਂ ਨੇ, ਪੁਖਤਾ ਪ੍ਰਬੰਧ ਕੀਤੇ ਨੇ। ਹੁਣ ਕੱਲ੍ਹ ਦਾ ਸਾਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਅੱਗ ਨੇ ਕਹਿਰ ਮਚਾਇਆ। ਅੱਗ ਨੇ ਇੰਨਾ ਜ਼ਿਆਦਾ ਕਹਿਰ ਮਚਾਇਆ, ਕੋਰ ਸਿੰਘ ਵਾਲਾ ਤੇ ਗਾਂਹ ਜਿਹੜੇ ਦਿਲਾਰਾਮ ਦੇ ਕੁਆਟਰ, ਉੱਥੋਂ ਤੱਕ ਅੱਗ ਪਹੁੰਚੀ। ਲੱਗੀ ਕਿੱਥੋਂ ਸੀ? ਗੁਰੂ ਹਰਸਹਾਏ ਦੇ ਕੋਲੋਂ ਅੱਗ ਲੱਗੀ ਤੇ ਦਿਲਾਰਾਮ ਦੇ ਕੁਆਟਰਾਂ ਤੱਕ ਪਹੁੰਚੀ। ਤੇ ਜਦੋਂ ਹੁਣ ਇੱਧਰੋਂ ਅੱਗ ਲੱਗੀ, ਕਿਹਾ ਜਾ ਰਿਹਾ ਵੀ ਭਾਟੇ ਤੋਂ ਅੱਗ ਲੱਗੀ ਤੇ ਹੁਣ ਇੱਥੇ ਗੁਰੂ ਹਰਸਹਾਏ ਤੱਕ ਇਹ ਵੀ ਅੱਗ ਪਹੁੰਚੀ। ਹਜੇ ਤੱਕ ਵੀ ਤੁਸੀਂ ਉੱਧਰ ਦੇਖ ਸਕਦੇ ਹੋ, ਨਿਗਾਹ ਮਾਰ ਸਕਦੇ ਹੋ, ਧੂੰਏਂ ਨਿਕਲਦੇ ਪਏ ਨੇ। ਤੇ ਸਰਕਾਰ ਦਾ ਪ੍ਰਬੰਧ ਦੇਖੋ, ਕੋਈ ਫਾਇਰ ਬ੍ਰਿਗੇਡ ਦੀ ਗੱਡੀ ਨਹੀਂ। ਇੱਥੇ ਇੱਕ ਫਾਇਰ ਬ੍ਰਿਗੇਡ ਦੀ ਗੱਡੀ ਆਈ ਤੇ ਸਾਡੀਆਂ ਅੱਖਾਂ ਦੇ ਸਾਹਮਣੇ 5 ਕਿੱਲੇ ਕਿਸੇ ਬੰਦੇ ਦੀ ਕਣਕ ਸੜ ਗਈ ਤੇ ਜਿਹੜੀ ਫਾਇਰ ਬ੍ਰਿਗੇਡ ਦੀ ਗੱਡੀ ਸੀ, ਉਹ ਪਿੱਛੋਂ ਹੀ ਮੁੜ ਗਈ। ਤੁਸੀਂ ਦਾਅਵੇ ਦੇਖੋ ਸਰਕਾਰਾਂ ਦੇ ਵੀ ਅਸੀਂ ਤਾਂ ਪੁਖਤਾ ਪ੍ਰਬੰਧ ਕਹਿੰਦੇ ਅਸੀਂ ਕੀਤੇ ਨੇ। ਯਾਰ, ਆਹ ਸਵਾਹ ਦੇ ਪ੍ਰਬੰਧ ਨੇ, ਜਿਹੜੇ ਗਰੀਬਾਂ ਨੂੰ ਕੋਈ ਸਹੂਲਤ ਹੀ ਨਹੀਂ ਮਿਲਣੀ, ਜਿਹੜੇ ਗਰੀਬਾਂ ਨੂੰ ਹਾਂਜੀ।
ਗੱਡੀ ਸੜਕਾਂ ਤੇ ਘੁਮਾ ਸਕਦੇ ਆ, ਖੇਤਾਂ ਦੇ ਵਿੱਚ ਲੱਗੀ ਹੋਈ ਅੱਗ ਦੇ ਨੇੜੇ ਨਹੀਂ ਆ ਰਹੇ।
ਅੱਛਾ।
ਹੱਥ ਮਾਰਦੇ ਰਹੇ, ਆਵਾਜ਼ਾਂ ਮਾਰਦੇ ਰਹੇ, ਭਾਈ ਇੱਧਰ ਅੱਗ ਲੱਗੀ ਹੋਈ, ਇੱਥੇ ਕੰਟਰੋਲ ਕਰ ਲਓ। ਉਧਰ ਗੋਲੂ ਵਾਲੀ ਸਾਈਡ ਆ, ਇੱਥੋਂ 5 ਕਿਲੋਮੀਟਰ ਪੈਂਦਾ।
ਅੱਛਾ।
ਉੱਥੇ ਗੱਡੀ ਭਜਾ ਕੇ ਲੈ ਗਏ, ਇੱਥੇ ਕਿੱਲਾ ਵਾੜ ਸੀਗੇ, ਇੱਥੇ ਗੱਡੀ ਨਹੀਂ ਮੋੜੀ। ਬੈਕ ਕਰਨ ਲੱਗੇ, ਪਤਾ ਨਹੀਂ ਕਿੰਨੇ ਕਹਿ ਤਾ, ਨਾਲ ਦੀ ਨਾਲ ਗੱਡੀ ਉਧਰ। ਤੇ ਜਦੋਂ ਪਰਾਲੀ ਨੂੰ ਅੱਗ ਲਾਉਣੇ ਆ, ਉਦੋਂ ਤਾਂ ਪ੍ਰਸ਼ਾਸਨ ਗੱਡੀਆਂ ਲੈ ਕੇ ਖੜ ਜਾਂਦਾ ਕਿ ਤੁਸੀਂ ਅੱਗ ਕਿਉਂ ਲਾਈ? ਅੱਜ ਕੀ ਗਰੀਬ ਦੀ ਕਣਕ ਸੜੀ ਏ, ਅੱਜ ਇੱਥੇ ਕੋਈ ਵੀ ਨਹੀਂ ਆਇਆ।
ਜੀ।
ਅਸੀਂ 5 ਘੰਟੇ ਤੋਂ ਵੇਟ ਕਰ ਰਹੇ ਹਾਂ, ਕੋਈ ਪ੍ਰਸ਼ਾਸਨ ਨਹੀਂ ਆਇਆ, ਕੋਈ ਪਟਵਾਰੀ, ਤਹਿਸੀਲਦਾਰ ਕੋਈ ਮੌਕਾ ਵੇਖਣ ਹੀ ਨਹੀਂ ਆ ਰਿਹਾ। ਇਹ ਸਰਕਾਰਾਂ ਦਾਅਵੇ ਕਰਦੀਆਂ ਕੱਲੀਆਂ ਸਿਰਫ ਕਾਗਜ਼ਾਂ ਦੇ ਵਿੱਚ। ਫਲੈਕਸਾਂ ਤੇ ਕੰਮ ਹੁੰਦੇ ਆ, ਪਰ ਜ਼ੀਰੋ ਲੈਵਲ ਤੇ ਕੋਈ ਕੰਮ ਨਹੀਂ ਹੋ ਰਿਹਾ। ਇੱਥੇ ਹੁਣ ਕੀ ਕਰੇ ਗਰੀਬ ਕਿਸਾਨ?
ਕੀ ਗੁਰੂ ਹਰਸਹਾਏ ਕੋਲ ਕੋਈ ਫਾਇਰ ਬ੍ਰਿਗੇਡ ਦੀ ਗੱਡੀ ਇੱਕ ਵੀ ਹੈ ਨਹੀਂ?
ਗੁਰੂ ਹਰਸਹਾਏ ਦੇ ਵਿੱਚ ਅੱਜ ਕਿੰਨੇ ਸਾਲ ਹੋ ਗਏ ਨੇ ਮੰਗ ਕੀਤੀ ਜਾ ਰਹੀ ਹੈ, ਅੱਜ ਤੱਕ ਕੋਈ ਐਮਐਲਏ ਕਿੰਨੇ ਹੋ ਕੇ ਗਏ ਆ, ਕਿਸੇ ਨੇ ਕੋਈ ਇਹ ਮੰਗ ਨਹੀਂ ਰੱਖੀ, ਕਿਸੇ ਨੇ ਕੋਈ ਪ੍ਰੋਵਾਈਡ ਹੀ ਨਹੀਂ ਕੀਤਾ। ਖਬਰਾਂ ਦੇ ਵਿੱਚ ਕਹਿ ਦੇਣਗੇ ਜੀ ਤੁਹਾਡੇ ਗੁਰੂ ਹਰਸਹਾਏ ਕਮੇਟੀ ਥਾਂ ਤੇ ਇੱਕ ਗੱਡੀ ਖੜੀ ਹੈ, ਉਹ ਕਿੱਥੇ ਖੜੀ ਹੈ? ਅੱਜ ਇਹ ਜ਼ਮੀਨ ਤੇ ਆਉਂਦੀ ਫਿਰ ਸੀ ਨਾ ਕਿ ਅੱਜ ਉਹ ਗਰੀਬ ਦੀ ਕਣਕ ਸੜ ਗਈ, ਇਹੋ ਜੇ ਘੰਟਾ ਪਹਿਲਾਂ ਆਈ ਹੁੰਦੀ ਤੇ ਇਹਦਾ ਕੋਈ ਕੰਟਰੋਲ ਹੋ ਸਕਦਾ।
ਜੀ।
ਪਰ ਇੱਥੇ ਸਰਕਾਰਾਂ ਦਾਅਵੇ ਕਰਦੀਆਂ ਨੇ।
ਹੁਣ ਮੰਗ ਕੀ ਕਰਦੇ ਹੋ ਸਰਕਾਰ?
ਮੰਗ ਇਹੀ ਹੈ ਕਿ ਜਿਹੜੇ ਗਰੀਬ ਦਾ ਇਹਨਾਂ ਨੁਕਸਾਨ, ਜਿਨ੍ਹਾਂ ਨੇ ਇਹਦੀ ਕਣਕ ਤੇ ਉਮੀਦਾਂ ਰੱਖੀਆਂ ਸੀ, ਅੱਜ ਉਹਨਾਂ ਦੀ ਉਮੀਦਾਂ ਖਤਮ ਹੋ ਗਈਆਂ। ਪਰ ਇਹਨਾਂ ਦਾ ਬਣਦਾ ਹੱਕ ਸਰਕਾਰ ਨੂੰ ਚਾਹੀਦਾ, ਦੇਣਾ ਚਾਹੀਦਾ, ਜਿੰਨਾ ਹੋ ਸਕਦਾ।
ਇੱਕ ਪਾਸੇ ਭਗਵੰਤ ਮਾਨ ਸਾਹਿਬ ਇਹ ਕਹਿੰਦੇ ਨੇ, ਹੁਣ ਮੈਂ ਕੱਲ੍ਹ ਸਰਾਰੀ ਸਾਹਿਬ ਦਾ ਜਿਹੜਾ ਗੁਰੂ ਹਰਸਹਾਏ ਦੇ ਮੌਜੂਦਾ ਐਮਐਲਏ ਸਾਹਿਬ ਨੇ, ਉਹਨਾਂ ਦਾ ਬਿਆਨ ਵੀ ਪੜ੍ਹਿਆ ਉਹਨਾਂ ਦੇ ਪੇਜ ਤੇ ਵੀ ਅਸੀਂ ਤਾਂ ਗਰਦੌਰੀਆਂ ਕਰਵਾ ਰਹੇ ਹਾਂ ਜੀ ਤੇ ਤੁਰੰਤ ਪੈਸੇ ਪਾਏ ਜਾਣਗੇ।
ਠੀਕ ਹੈ। ਕੁਛ ਨਹੀਂ ਜੀ, ਇਹ ਬਿਆਨ ਹੀ ਖਾਲੀ ਹੈਗੀ ਆ, ਇਹ ਕਾਗਜ਼ਾਂ ਦੇ ਵਿੱਚ ਖਾਲੀ ਬਿਆਨ ਹੀ ਪਾਏ ਹੋਏ ਆ। ਜ਼ੀਰੋ ਲੈਵਲ ਤੇ ਕੋਈ ਐਮਐਲਏ, ਕੋਈ ਸਰਪੰਚ, ਕੋਈ ਇਹਨਾਂ ਦਾ ਲੀਡਰ ਆਇਆ? ਇੰਨੇ ਕਿੱਲੇ ਕਿੱਥੋਂ ਲੱਗੀ ਜੀ ਮਾਰੇ, ਭਾਟੇ ਤੋਂ ਲੱਗੀ ਅੱਗ।
ਆਉਂਦੇ ਕਦੋਂ ਨੇ ਇਹ ਦੱਸੋ।
ਇਹ ਭਾਈ ਜੀ ਵੋਟਾਂ ਲੈਣ ਵਾਸਤੇ ਆਉਂਦੇ ਆ।
ਅੱਛਾ।
ਲੋਕਾਂ ਨੂੰ ਮਿੱਠੀਆਂ ਗੋਲੀਆਂ ਦੇ ਕੇ ਵੋਟਾਂ ਲੈ ਲੈਣੀਆਂ, ਉਦੋਂ ਮੁੜ ਕੇ 5 ਸਾਲ ਲੱਭਦੇ ਨਹੀਂ, ਕਿਹੜੀਆਂ ਕੋਠੀਆਂ 'ਚ ਬਹਿ ਜਾਂਦੇ ਜਾ ਕੇ। ਅੱਜ ਤੱਕ ਸਾਡੇ ਕੋਲ ਕੋਈ ਐਮਐਲਏ ਨਹੀਂ ਪਹੁੰਚਿਆ। ਆ ਫੌਜਾ ਸਰਾਰੀ ਇਹ ਕਦੋਂ ਦਾ ਬਣਿਆ? ਅੱਜ ਤੱਕ ਸਾਡੇ ਆ ਮੋਹਨ ਕੇ ਏਰੀਆ ਦੇ ਵਿੱਚ ਉਹਨਾਂ ਨੇ ਦਰਸ਼ਨ ਵੀ ਨਹੀਂ ਦਿੱਤੇ ਕਿ ਪਿੰਡ ਕਿਵੇਂ ਵਸ ਰਿਹਾ, ਪਿੰਡ ਦੇ ਵਿੱਚ ਕੀ ਸੁਵਿਧਾ ਚਾਹੀਦੀ ਏ, ਕੋਈ ਚੀਜ਼ ਚਾਹੀਦੀ ਏ। ਨਾ ਜੀ, ਫਾਇਰ ਬ੍ਰਿਗੇਡ ਦੇਵਾਂਗੇ ਜੀ ਅਸੀਂ, ਉੱਥੇ ਗੁਰੂ ਸਾਹਿਬ ਕਮੇਟੀ ਜਗ੍ਹਾ ਤੇ ਖੜਾ ਰੱਖੀ ਏ, ਉੱਥੇ ਖੜਾਉਣ ਦਾ ਸਾਨੂੰ ਕੀ ਫਾਇਦਾ? ਇੱਥੇ ਜਿਹੜੀ ਚੱਲ ਕੇ ਆਈ ਏ, ਰੋਡ ਤੇ ਲੱਗੀ ਏ, ਬਿਲਕੁਲ ਰੋਡ ਤੇ। ਇਹਦਾ ਕਹਿਣ ਦਾ ਮਤਲਬ ਇਹ ਸੜਕ ਦੇ ਨਾਲ ਅੱਗ ਲੱਗੂਗੀ ਤਾਂ ਆਪਾਂ ਉੱਥੇ ਕੰਟਰੋਲ ਕਰਾਂਗੇ। ਆ ਖੇਤ ਦੇ ਵਿੱਚ 5 ਕਿੱਲੇ ਤੁਰ ਕੇ ਨਹੀਂ ਆ ਸਕਦੀ ਸੀ? ਇਹਨਾਂ ਨੇ ਕਿਉਂ ਉੱਥੋਂ ਲਿਆ ਕੇ ਵਾਪਸੀ ਮੋੜ ਤੀ?
ਜੀ।
ਸਾਡੇ ਸਾਹਮਣੇ ਅੱਖਾਂ ਦੇ ਟਰੈਕਟਰ ਭਜਾਈ ਜਾਂਦੇ ਆ, ਬੰਦੇ ਲੱਗੇ ਹੋਏ ਆ, ਹੱਥ ਮਾਰੀ ਜਾਂਦੇ, ਰੋਕੀ ਜਾਂਦੇ ਆ, ਗੱਡੀ ਬੈਕ ਕਰਨ ਲੱਗੇ, ਪਤਾ ਨਹੀਂ ਮਨ ਚ ਕੀ ਆਈ।
ਅੱਛਾ, ਤੁਸੀਂ ਹੱਥ ਵੀ ਮਾਰਦੇ ਸੀ ਫਾਇਰ
ਬਥੇਰਾ ਅਸੀਂ ਰੋਕਦੇ ਰਹੇ, ਗੱਡੀ ਬੈਕ ਵੀ ਕਰਾ ਲਈ, ਨਹੀਂ ਮੰਨੇ ਹੀ ਨਹੀਂ ਗੱਲ। ਸਿੱਧਾ ਗੱਡੀ ਭਜਾ ਕੇ ਉੱਪਰ ਦੀ ਲੈ ਕੇ ਗਿਆ ਰੋਡ ਤੇ। ਰੋਡ ਤੇ ਕੀ ਪਿਆ? ਉੱਥੇ ਕੋਈ ਕਣਕਾਂ ਖੜੀਆਂ? ਜਿੱਥੇ ਅੱਗ ਲੱਗੀ ਕੰਟਰੋਲ ਤਾਂ ਉੱਥੇ ਚਾਹੀਦਾ ਨਾ। ਇਹ ਗਰੀਬ ਕਿਸਾਨ ਵਿਚਾਰਾ ਕੀ ਕਰੇ? ਅੱਖਾਂ ਦੇ ਸਾਹਮਣੇ ਸੜਦੀ ਹੋਈ ਕਣਕ ਨੂੰ ਵੇਖ ਕੇ ਦੁੱਖ ਹੁੰਦਾ।
ਨਾਲੇ
ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ?
ਕੀ ਕਹਿਣਾ, ਸਾਨੂੰ ਕੀ ਸਰਕਾਰ ਨੇ ਕੁਛ ਨਹੀਂ ਦੇਣਾ, ਐਵੇਂ ਮਰ ਜਾਵਾਂਗੇ ਭੁੱਖੇ ਤਿਰਹਾਏ, ਹੋਰ ਕੀ ਦੇਣਾ ਸਰਕਾਰ ਨੇ?
ਸਰਕਾਰ ਨੇ ਕੁਛ ਨਹੀਂ ਦੇਣਾ, ਪਤਾ ਹੀ ਜਿਹੜੇ ਨੇ ਲਗੇ ਜਾਵੇਦਾਰ ਤੂੰ ਅਸੀਂ ਵਡੇਰੇ ਹੈਗੇ, ਸਾਡੇ ਕੋਲ ਕੰਮ ਨਹੀਂ ਹੁੰਦਾ, ਮੁੰਡਾ ਸਾਡਾ ਮੁੱਕ ਗਿਆ ਸੀ, ਉਹਦੀ ਟੈਨਸ਼ਨ ਆ, ਕੰਮ ਨਹੀਂ ਹੁੰਦਾ, ਸਾਨੂੰ ਕਣਕ ਦਾ ਆਸਰਾ ਸੀ। ਅਸੀਂ ਹੁਣ ਕਿੱਥੋਂ ਠੱਗਾਂ ਦੇ ਜਾ ਤੇ।
ਚਲੋ ਮਾਤਾ ਜੀ, ਹੌਸਲਾ ਕਰੋ, ਰੋਵੋ ਨਾ। ਤੁਸੀਂ ਦੇਖੋ, ਮਾਤਾ ਜੀ ਪੂਰੇ ਭਾਵੁਕ ਨੇ ਤੇ ਭਾਵੁਕ ਹੋਣਾ ਵੀ ਲਾਜ਼ਮੀ, ਇਹ ਮਤਲਬ ਦੁੱਖ ਦਰਦ ਹੀ ਇੰਨਾ ਜ਼ਿਆਦਾ ਬੰਦਾ ਭਾਵੁਕ ਹੋ ਜਾਂਦਾ ਹੈ। ਜਦੋਂ 6 ਮਹੀਨੇ ਠੰਡਾਂ ਦੇ ਵਿੱਚ ਤੇ ਸੱਪਾਂ ਦੀਆਂ ਸਿਰੀਆਂ ਮਿੱਧ ਮਿੱਧ ਕੇ ਜਿਹੜੀ ਕਣਕ ਪਾਲੀ ਹੋਵੇ ਤੇ ਜਦੋਂ ਵੱਢਣ ਦਾ ਮੌਕਾ ਆਵੇ ਤੇ ਉਦੋਂ ਜਾਂ ਤਾਂ ਗੜਿਆਂ ਨਾਲ ਤਬਾਹ ਹੋ ਜਾਵੇ ਤੇ ਜਾਂ ਫਿਰ ਅੱਗ ਲਪੇਟ ਕੇ ਲੈ ਜਾਵੇ ਸਾਰਾ ਕੁਝ ਤੇ ਬੰਦਾ ਭੁੱਬਾਂ ਮਾਰ ਕੇ ਰੋਂਦਾ ਹੈ। ਅੱਖਾਂ ਦੇ ਵਿੱਚ ਹੰਝੂ ਨੇ ਮਾਤਾ ਜੀ ਦੇ, ਦੇਖ ਲਓ ਤੁਸੀਂ ਬਾਈ ਜੀ। ਤੇ ਜੇਕਰ ਸਰਕਾਰਾਂ ਇਹ ਦਾਅਵੇ ਕਰਦੀਆਂ ਨੇ ਵੀ ਅਸੀਂ ਪੁਖਤਾ ਪ੍ਰਬੰਧ ਕੀਤੇ ਨੇ ਜਾਂ ਗਰਦੌਰੀਆਂ ਕਰਵਾ ਕੇ ਮੁਆਵਜ਼ਾ ਦਿਆਂਗੇ, ਤੇ ਇਹਨਾਂ ਗਰੀਬਾਂ ਨੂੰ ਤੁਰੰਤ ਮੁਆਵਜ਼ਾ ਮਿਲਣਾ ਚਾਹੀਦਾ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਬਾਈ, ਜਿਵੇਂ ਹੁਣ 3 ਕਿੱਲੇ ਵਾਹਣ ਮੱਚ ਗਿਆ ਇਹਨਾਂ ਵਿਚਾਰਿਆਂ ਦਾ। ਜੇ ਇਹੀ ਉਹਦਾ ਝੋਨੇ ਦਾ ਲਾਂਗਾ ਹੀ ਹੁੰਦਾ ਨਾ, ਇਹਨਾਂ ਨੇ ਅੱਗ ਲਾਈ ਹੁੰਦੀ, ਨਾਲੇ ਪੁਲਿਸ ਨੇ ਪਰਚੇ ਦੇਣੇ ਸੀ ਇਹਨਾਂ ਤੇ, ਨਾਲੇ ਪੁਲਿਸ ਨੇ ਕੁੱਟਣਾ ਸੀ ਇਹਨਾਂ ਨੂੰ। ਉੱਥੇ ਥੋੜ੍ਹੇ ਪੱਤੇ ਨੇ ਕਿਸੇ ਬੰਦੇ ਨੇ ਅੱਗ ਲਾਈ ਸੀਗੀ, ਥੋੜ੍ਹੀ ਜਿਹੀ ਲਾਈ ਸੀਗੀ। ਉਹਨੇ ਕਿਹਾ ਪੱਤੇ ਮੈਂ ਮਚਾ ਦਿਆਂ, ਨਾਲ ਦੀ ਨਾਲ ਪੁਲਿਸ ਦੀ ਗੱਡੀ ਤੇ ਨਾਲ ਦੀ ਨਾਲ ਫਾਇਰ ਬ੍ਰਿਗੇਡ ਦੀ ਗੱਡੀ ਆ ਗਈ। ਉਦੋਂ ਕਿਵੇਂ ਨਾਲ ਚੱਕੀ ਰੱਖਦੇ ਆ? ਅੱਜ ਵੇਖੋ ਨਾਲ ਹੀ ਸੜ ਗਿਆ।
ਕਿ ਉਹਨੇ ਸੈਟੇਲਾਈਟ ਕੰਮ ਕੀਤਾ, ਅੱਜ ਸੈਟੇਲਾਈਟ ਕੰਮ ਨਹੀਂ ਕਰਦਾ।
ਇਹ ਨਹੀਂ ਨਹੀਂ ਬਾਈ ਜੀ, ਅੱਜ ਇਹਨਾਂ ਨੂੰ ਜਿਹੜੇ 3 ਕਿੱਲੇ ਮੱਚੇ ਆ ਗਰੀਬਾਂ ਦੇ, ਉਹ ਨਹੀਂ ਦਿਸੇ। ਪਰ ਦੂਜਾ ਕਾਰਨ ਮੈਂ ਕੰਬਾਈਨਾਂ ਵਾਲਿਆਂ ਨੂੰ ਵੀ ਕਹਿਣਾ ਵੀ ਤੁਸੀਂ ਇਹ ਵੇਹਨੇ ਕਿਸੇ ਦੇ 20 ਕਿੱਲੇ, ਕਿਸੇ 30 ਕਿੱਲੇ ਆ।
ਉਹ ਵੱਢਦੇ ਨੇ।
ਉਹਨੇ ਵੱਢ ਦਿੰਦੇ ਆ, ਇਹ ਗਰੀਬਾਂ ਦੇ ਵੱਢ ਦਿੰਦੇ। ਇੱਥੇ ਆਹ ਹਲਕੇ ਦੇ ਵਿੱਚ ਜਿੰਨਾ ਏਰੀਆ ਮੱਚਿਆ, ਪਰ ਆਹ ਭਾਟੇ ਚੱਲ ਮੱਚ ਗਿਆ ਬਈ, ਇਹ ਬਹੁਤ ਨੁਕਸਾਨ ਬਹੁਤ ਹੋਇਆ, ਨਦਾਨੇ ਵੀ ਹੋਇਆ। ਇੱਥੇ ਕੱਲਾ ਇਹਨਾਂ ਦਾ 3 ਕਿੱਲੇ ਵਾਹਣ ਖੜਾ ਸੀਗਾ। ਕਹਿੰਦੇ ਵੀ 3 ਕਿੱਲੇ ਵਾਹਣ ਆ, ਅਸੀਂ ਨਹੀਂ ਵੱਢਣਾ, ਵੱਧ ਵਾਹਣ ਲਿਆਉਣ। ਹੁਣ ਗਰੀਬ ਬੰਦੇ ਕੋਲ ਜੇ ਕੋਈ ਕਿੱਲਾ ਵੀ, ਕਿਸੇ ਕੋਲ 4 ਕਨਾਲਾਂ ਵੀ, ਕੰਬਾਈਨਾਂ ਨੂੰ ਬੇਨਤੀ ਕਰਦੇ ਆ ਭਰਾਵਾ, ਭਲਾ ਕਿਸੇ 4 ਕਨਾਲਾਂ, ਭਲਾ 2 ਕਨਾਲਾਂ, ਭਲਾ ਕਿੱਲਾ, ਉਹ ਵੱਢਣੀ ਚਾਹੀਦੀ ਆ।
ਬਿਲਕੁਲ ਜੀ, ਬਿਲਕੁਲ।
ਇਹ ਸੋਚ ਰੱਖਣਗੇ ਨਾ ਬਾਈ ਜੀ, ਫੇਰ ਆ। ਤੇ ਲੀਡਰ ਤਾਂ ਹੈਗੇ, ਤੁਹਾਨੂੰ ਪਤਾ ਕਹੇ ਜੇ ਬਾਈ, ਲੀਡਰ ਤਾਂ ਫੋਕੇ ਦਾਅਵੇ ਆ।
ਮਿੱਤਰੋ, ਤੁਸੀਂ ਇਹ ਦੇਖੋ, ਦਾਨੀ ਸੱਜਣ ਵੀ ਸਾਡੇ ਪੰਜਾਬ ਦੇ ਵਿੱਚ ਬਹੁਤ ਜ਼ਿਆਦੇ ਨੇ, ਬਾਹਰ ਵੀ ਜਿਹੜੇ ਪੰਜਾਬੀ ਨੇ ਉਹ ਦਾਨ ਕਰਦੇ ਰਹਿੰਦੇ ਨੇ। ਆਹ ਜਿਹੜੀ ਹੁਣ ਮਾਤਾ ਰੋਂਦੀ ਪਈ, ਆਪਾਂ ਇਹਨਾਂ ਦਾ ਵੀਡੀਓ ਵਿੱਚ ਨੰਬਰ ਵੀ ਮੈਂਸ਼ਨ ਕਰਾਂਗੇ। ਜੇ ਕੋਈ ਦਾਨੀ ਸੱਜਣ ਇਹਨਾਂ ਦੀ ਬਾਂਹ ਫੜ ਸਕਦਾ, ਇਹਨਾਂ ਨੂੰ ਕੋਈ ਖਾਣ ਜੋਗੀ ਕਣਕ ਲੈ ਕੇ ਦੇ ਸਕਦਾ, ਤੇ ਇਹਨਾਂ ਨੂੰ ਕਣਕ ਲਾਜ਼ਮੀ ਲੈ ਕੇ ਦੇਣੀ, ਕਿਉਂਕਿ ਮਾਤਾ ਜੀ ਵੀ ਰੋਂਦੇ ਪਏ ਨੇ, ਉੱਧਰ ਭੈਣ ਜੀ ਤੁਸੀਂ ਦੇਖ ਲਓ, ਉਹ ਵੀ ਰੋਂਦੇ ਪਏ ਨੇ, ਬਾਪੂ ਜੀ ਵੀ ਰੋਂਦੇ ਪਏ ਨੇ। ਤੇ ਤੁਸੀਂ ਦੇਖੋ, ਮੋਹਨ ਕੇ ਉਤਾੜ ਦੇ ਵਿੱਚ ਇਸ ਟਾਈਮ ਆਪਾਂ ਖੜੇ ਆ। 3 ਕਿੱਲੇ ਜ਼ਮੀਨ ਸੀ, ਤਿੰਨੇ ਦੀ ਤਿੰਨੇ ਹੀ ਸੜ ਗਈ, ਤਿੰਨੇ ਦੀ ਤਿੰਨੇ ਹੀ ਸਵਾਹ ਹੋ ਗਈ ਆ। ਤੁਸੀਂ ਸਿੱਟੇ ਦੇਖ ਸਕਦੇ ਹੋ ਥੱਲੇ ਪਏ ਨੇ, ਇਹ ਹੁਣ ਕਿਸੇ ਵੀ ਕੰਮ ਆਉਣ ਦੇ ਯੋਗ ਨਹੀਂ ਰਹੇ। ਤੇ ਸਰਕਾਰਾਂ ਨੂੰ ਵੀ ਇਹ ਬੇਨਤੀ ਵੀ ਜੇ ਦਾਅਵੇ ਵੱਡੇ ਕੀਤੇ ਸੀ ਤੇ ਇਹਨਾਂ ਗਰੀਬ ਲੋਕਾਂ ਦੀ ਬਾਂਹ ਲਾਜ਼ਮੀ ਫੜੀ ਜਾਵੇ। ਬਹੁਤ ਮਿਹਰਬਾਨੀ।